ਬੇਟੀ ਦੇ ਸਹੁਰੇ ਦਿਵਾਲੀ ਦੇਖਣ ਗਈ ਸੱਸ ਨੂੰ ਭੇਦ ਭਰੀ ਹਾਲਤ 'ਚ ਲੱਗੀ ਗੋਲੀ। ਰਾਤ ਛੱਤ ਤੇ ਪਟਾਕੇ ਚਲਾਉਂਦਿਆਂ ਅਚਾਨਕ ਲੱਗੀ ਗੋਲੀ। ਅਜੇ ਤੱਕ ਬਣਿਆ ਹੈ ਭੇਦ ਕਿ ਕਿਸ ਤਰਫ ਤੋਂ ਆਈ ਸੀ ਗੋਲੀ। ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਹੈ ਗੋਲੀ ਲੱਗਣ ਨਾਲ ਜ਼ਖਮੀ ਹੋਈ ਔਰਤ। ਮਾਮਲਾ ਬਟਾਲਾ ਦੇ ਮੁਹੱਲਾ ਗੌਂਸਪੁਰਾ ਦਾ ਹੈ, ਜਿੱਥੇ ਕਿ ਆਪਣੀ ਬੇਟੀ ਦੇ ਸਹੁਰੇ ਘਰ ਦਿਵਾਲੀ ਵੇਖਣ ਗਈ ਸੱਸ ਨੂੰ ਭੇਦ ਭਰੀ ਹਾਲਤ 'ਚ ਗੋਲੀ ਲੱਗੀ ਹੈ। ਇਸ ਸੰਬੰਧੀ ਉਸ ਦੇ ਜਵਾਈ ਅੰਮ੍ਰਿਤਪਾਲ ਸਿੰਘ ਵਾਸੀ ਗੌਂਸਪੁਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੀ ਸੱਸ ਡੇਰਾ ਬਾਬਾ ਨਾਨਕ ਤੋਂ ਉਹਨਾਂ ਕੋਲ ਦਿਵਾਲੀ ਦੇਖਣ ਆਈ ਸੀ ਅਤੇ ਰਾਤ ਨੂੰ ਜਦ ਅਸੀਂ ਛੱਤ ਤੇ ਪਟਾਕੇ ਚਲਾਉਣ ਲਈ ਚੜ੍ਹੇ ਤਾਂ ਅਚਾਨਕ ਉਹਨਾਂ ਦੀ ਸੱਸ ਦੇ ਪੇਟ ਵਿੱਚ ਕੋਈ ਚੀਜ਼ ਲੱਗੀ ਤਾਂ ਉਹਨਾਂ ਨੂੰ ਇਹ ਅਜਿਹਾ ਲੱਗਾ ਕਿ ਕੋਈ ਬੰਬ ਵਗੈਰਾ ਚੀਜ਼ ਲੱਗੀ ਹੈ, ਪਰ ਜਦ ਉਸ ਨੂੰ ਹਸਪਤਾਲ ਖੜਿਆ ਤਾਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਡਾਕਟਰਾਂ ਨੇ ਆਪਰੇਸ਼ਨ ਦੌਰਾਨ ਉਸ ਦੇ ਪੇਟ ਵਿੱਚੋਂ ਗੋਲੀ ਕੱਢ ਕੇ ਉਹਨਾਂ ਨੂੰ ਦਿਖਾਈ ਹੈ। ਇਸ ਸੰਬੰਧੀ ਸੰਬੰਧਿਤ ਪੁਲਿਸ ਚੌਂਕੀ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ ਤੇ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੂੰ ਸਾਰੀ ਜਾਂਚ ਕਰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਗੋਲੀ ਕਿੱਧਰੋਂ ਆਈ ਤੇ ਕਿਸ ਨੇ ਚਲਾਈ ਹੈ। ਇਸ ਸੰਬੰਧੀ ਏਐਸਆਈ ਚੌਂਕੀ ਇੰਚਾਰਜ ਸੁਖਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹ ਬਕਾਇਦਾ ਅੰਮ੍ਰਿਤਸਰ ਜ਼ਖਮੀ ਹੋਈ ਔਰਤ ਦਾ ਬਿਆਨ ਕਰਨ ਲਈ ਗਏ ਸਨ, ਪਰ ਉਹ ਪੂਰੀ ਤਰ੍ਹਾਂ ਫਿੱਟ ਨਹੀਂ। ਜਦ ਫਿੱਟ ਹੋਏਗੀ ਤਾਂ ਉਸ ਤੇ ਬਿਆਨ ਦਰਜ ਕਰ ਅਗਲੇਰੀ ਕਾਰਵਾਈ ਕਰ ਦਿੱਤੀ ਜਾਵੇਗੀ। ਦੱਸ ਦੇਈਏ ਕਿ ਜੋ ਜ਼ਖਮੀ ਹੋਈ ਮਹਿਲਾ ਹੈ, ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਹੈ, ਜਿਸ ਦੀ ਬੇਟੀ ਬਟਾਲਾ ਗੌਂਸਪੁਰ ਮਹੱਲਾ ਵਿਖੇ ਵਿਆਹੀ ਹੋਈ ਸੀ, ਜਿੱਥੇ ਉਹ ਦੀਵਾਲੀ ਵੇਖਣ ਗਈ ਤਾਂ ਉੱਥੇ ਅਚਾਨਕ ਗੋਲੀ ਲੱਗਣ ਨਾਲ ਭੇਦਭਰੀ ਹਾਲਤ 'ਚ ਜ਼ਖਮੀ ਹੋ ਗਈ।
ਸਰ, ਮੇਰਾ ਪਿੰਡ ਗੌਂਸਪੁਰਾ ਵਾ, ਨਾਮ ਮੇਰਾ ਅੰਮ੍ਰਿਤਪਾਲ ਆ। ਸਰ, ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਪਟਾਕੇ ਚਲਾਉਣ ਚੜ੍ਹੇ ਤੇ ਸੱਸ ਮੇਰੀ ਆਈ ਹੋਈ ਸੀ, ਉਹਦੇ ਬਾਬਾ ਨਾਨਕ ਬਿਮਲਾ ਦੇਵੀ ਉਹਦਾ ਨਾਮ ਆ, ਉਮਰ ਸੱਠ ਸਾਲ।
ਰਾਤ ਉਮਰ
ਸਰ, ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ, ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਥੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਹੀ।
ਗੁਰਮੀਤ ਕੌਰ। ਘਟਨਾ ਕੋਠੇ ਤੇ ਸਾਰੇ ਬੰਬ ਚਲਾਉਣ ਡਏ ਸੀਗੇ, ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟੇ ਬੱਚੇ ਵੀ ਚੜੇ ਸੀਗੇ ਤੇ ਆਲ ਦੁਆਲੇ ਸਾਰੇ ਬੰਬ ਚੱਲਣ ਡਏ ਸੀ, ਅਸ- ਅ ਚੱਲਣ ਡਏ ਸੀ ਤੇ ਉਹ ਖਲੋਤੀ ਆ ਆਣ ਕੇ ਤੇ ਉਹਨੇ ਵੱਖੀ ਫੜ ਲਈ ਆ, ਉੱਥੇ ਡਿੱਗ ਪਈ ਆ ਤੇ ਇਹਨਾਂ ਦੇ ਦਿਲ 'ਚ ਵੀ ਇਹ ਬੰਬ ਬੁੰਬ ਵੱਜ ਗਿਆ ਹੈ ਕੋਈ, ਤੇ ਚੁੱਕ ਕੇ ਥੱਲੇ ਲੈ ਗਏ ਆ। ਜਦੋਂ ਥੱਲੇ ਜਾ ਕੇ ਵੇਖਿਆ, ਖੂਨੋ ਖੂਨ ਹੋਈ, ਖੂਨ ਵਗੀ ਜਾਂਦਾ ਤੇ ਵੇਖਿਆ ਤੇ ਛੇਕ ਵਾਂਗੂ ਛੇਕ ਹੋਇਆ ਆ। ਉਸੇ ਵੇਲੇ ਲੈ ਗਏ ਆ, ਹਸਪਤਾਲ ਲੈ ਗਏ। ਕੋਈ ਸੁੱਜਾ ਬੁੱਝਾ ਹੀ ਨਹੀਂ ਕੀ ਬਣ ਗਿਆ ਸਾਡੇ ਨਾਲ, ਕੀ ਘਟਨਾ ਵਰਤ ਗਈ ਵਰਤ ਗਈ ਆ। ਅਜੇ ਤੱਕ ਸਾਡੀ ਗਲੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ। ਪਰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ। ਛੋਟੇ ਛੋਟੇ ਬੱਚੇ ਵੀ ਆ, ਸਾਨੂੰ ਗਾਂਹ ਦਾ ਡਰ ਪੈ ਗਿਆ, ਅਸੀਂ ਕੋਠਿਆਂ ਤੇ ਨਹੀਂ ਚੜ੍ਹਦੇ। ਸਾਰੇ ਘਰ ਸਾਡੇ ਲਾਗੇ ਆਪਣੇ ਆ, ਸਾਰਿਆਂ ਦੇ ਬੱਚੇ ਇੱਕੋ ਕੋਠੇ ਤੇ ਵੀ ਹੋ ਜਾਂਦੇ ਆ ਇਕੱਠੇ। ਸਿਆਲ ਰਹਿਣਾ ਵੀ ਕੋਠੇ ਤੇ ਆ, ਸਾਡਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ।
ਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਬਿਮਲਾ ਦੇਵੀ ਆ, ਉਹ ਇੰਜਰਡ ਹੋਈ ਆ, ਉਹਦੇ ਆਣ ਕੇ ਹਾਸਲ ਕਰੋ ਬਿਆਨ, ਕਾਰਵਾਈ ਕਰੋ। ਅਸੀਂ ਗਏ, ਪਹੁੰਚੇ ਉੱਥੇ ਹਸਪਤਾਲ, ਗੁਰੂ ਨਾਨਕ ਹਸਪੀਟਲ। ਉੱਥੇ ਡਾਕਟਰ ਸਾਹਿਬ ਨੇ ਜਿਹਨੂੰ ਫਿੱਟ ਨਹੀਂ ਦੱਸਿਆ। ਜਦੋਂ ਵੀ ਉਹ ਫਿੱਟ ਹੋਊਗੀ, ਬਿਆਨ ਦੇਣ ਦੇ ਫਿੱਟ ਹੋਊਗੀ, ਬਿਆਨ ਹਾਸਲ ਕਰਕੇ ਕਾਰਵਾਈ ਕੀਤੀ।